ਤਾਂ ਸੰਗਰੂਰ ਦੀ ਇਸ਼ਿਤਾ ਸ਼ਰਮਾ ਨੇ ਸਿੰਗਲ ਬੈਡਮਿੰਟਨ ਖੇਡਦੇ ਹੋਏ ਮੱਧ ਪ੍ਰਦੇਸ਼ ਦੇ ਵਿੱਚ ਚੱਲ ਰਹੀਆਂ ਨੈਸ਼ਨਲ ਸਕੂਲ ਖੇਡਾਂ ਵਿੱਚ ਸਿਲਵਰ ਮੈਡਲ ਜਿੱਤਿਆ ਹੈ। ਤਾਂ ਉੱਥੇ ਉਹਦੇ ਵੱਲੋਂ ਸੰਗਰੂਰ ਜ਼ਿਲ੍ਹੇ ਦਾ ਮਾਣ ਵਧਾਇਆ ਗਿਆ ਹੈ ਤੇ ਪਰਿਵਾਰ ਤੇ ਇਲਾਕੇ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ। ਸੋ ਦੱਸ ਦਈਏ ਕਿ ਡਿਪਟੀ ਕਮਿਸ਼ਨਰ ਸੰਦੀਪ ਰਿਸ਼ੀ ਵੱਲੋਂ ਇਸ਼ਿਤਾ ਸ਼ਰਮਾ ਨੂੰ ਸਨਮਾਨਿਤ ਕੀਤਾ ਗਿਆ ਤੇ ਅੱਗੇ ਵੀ ਸਖਤ ਮਿਹਨਤ ਕਰ ਕਰ ਕਰਨ ਦੇ ਲਈ ਪ੍ਰੇਰਿਤ ਕੀਤਾ ਹੈ।
ਸਾਹਮਣੇ ਦੇਖੋ ਕੈਮਰੇ 'ਚ। ਹਾਂਜੀ ਬੇਟਾ, ਕਿਆ ਨਾਮ ਹੈ ਤੁਹਾਡਾ ਜੀ?
ਇਸ਼ਿਤਾ ਸ਼ਰਮਾ।
ਕਿੱਥੇ ਦੇ ਰਹਿਣ ਵਾਲੇ ਹੋ?
ਸੰਗਰੂਰ।
ਇਸ਼ਿਤਾ, ਕਿਹੜੀ ਗੇਮ ਕਰਦੇ ਹੋ ਤੇ ਹੁਣ ਕਿੱਥੇ ਖੇਲ ਕੇ ਆਏ ਹੋ ਤੇ ਕਿਹੜਾ ਮੈਡਲ ਤੁਹਾਨੂੰ ਮਿਲਿਆ ਉਹ ਗੇਮਸ ਦੇ ਵਿੱਚ?
ਮੈਂ ਬੈਡਮਿੰਟਨ ਖੇਡਦੀ ਹਾਂ ਅਤੇ ਹੁਣੇ ਅਸੀਂ ਮੱਧ ਪ੍ਰਦੇਸ਼ ਮ- ਨਰਮਦਾਪੁਰਮ 'ਚ ਨੈਸ਼ਨਲ ਸੀ ਸਕੂਲ ਗੇਮਸ ਅਤੇ ਉਸ 'ਚ ਮੇਰਾ ਇੰਡੀਵਿਜੂਅਲ 'ਚ ਸਿਲਵਰ ਮੈ ਸਿਲਵਰ ਮੈਡਲ ਅਤੇ ਟੀਮ ਗੇਮਸ 'ਚ ਬ੍ਰੌਂਜ਼ ਮੈਡਲ ਆਇਆ।
ਇੰਡੀਵਿਜੂਅਲ ਦੀ ਗੱਲ ਕਰੀਏ ਤਾਂ ਤੁਸੀਂ ਦੱਸ ਰਹੇ ਹੋ ਕਿ ਅਠਾਹਠ ਸਾਲ ਦੇ ਵਿੱਚ ਹੁਣ ਤੱਕ ਕੋਈ ਵੀ ਕੁੜੀ ਨੂੰ ਇਹ ਮੈਡਲ ਨਹੀਂ ਮਿਲਿਆ, ਉਹ ਡਿਟੇਲ ਦਿਓ ਥੋੜ੍ਹੀ ਜਿਹੀ।
ਹਾਂਜੀ, ਇਹ ਸਿਕਸਟੀ ਏਟ ਨੈਸ਼ਨਲ ਗੇਮਸ ਸੀ ਅਤੇ ਪਹਿਲੀ ਵਾਰ ਕਿਸੇ ਸਿੰਗਲ ਇੰਡੀਵਿਜੂਅਲ ਇਵੈਂਟ 'ਚ ਗਰਲਸ ਦਾ ਮੈਡਲ ਆਇਆ।
ਕਿਸ ਤਰੀਕੇ ਨਾਲ ਦੇਖਦੇ ਹੋ, ਅਹ ਕਿੱਦਾਂ ਦੀਆਂ ਗੇਮਸ ਹੋਈਆਂ ਤੇ ਕਿੰਨਾ ਕੁ ਤੁਹਾਨੂੰ ਫੀਲ ਹੋ ਰਿਹਾ, ਕਿਉਂਕਿ ਤੁਸੀਂ ਅਠਾਹਠ ਸਾਲ ਦੇ ਵਿੱਚ ਪਹਿਲੀ ਵਾਰ ਰਿਕਾਰਡ ਤੋੜਿਆ ਹੈ?
ਮੇਰਾ ਕਾਫੀ ਸਟੇਟਸ ਨਾਲ ਮੈਚ ਸੀ। ਇੱਕ ਦਿਨ 'ਚ ਸਾਡੇ ਉੱਥੇ ਛੇ ਮੈਚ ਵੀ ਕਰਵਾਏ ਗਏ ਮਹਾਰਾ ਜਿਸ 'ਚ ਮਹਾਰਾਸ਼ਟਰਾ, ਤਮਿਲਨਾਡੂ, ਤੇਲੰਗਾਨਾ ਅਤੇ ਹਰਿਆਣਾ ਨਾਲ ਮੇਰਾ ਮੈਚ ਹੋਇਆ ਸੀ ਅਤੇ ਸਾਰੀ ਵਧੀਆ ਖੇਡਣ ਵਾਲੀ ਕੁੜੀਆਂ ਸੀ ਉਹ ਅਤੇ ਬਹੁਤ ਵਧੀਆ ਰਿਹਾ।
ਜਿਹੜਾ ਫਾਈਨਲ ਆ, ਫਾਈਨਲ ਬਾਰੇ ਕੀ ਕਹਿਣਾ ਚਾਹੋਗੇ? ਫਾਈਨਲ ਕਿਸ ਤਰੀਕੇ ਦਾ ਹੋਇਆ?
ਫਾਈਨਲ ਮੇਰਾ ਤਮਿਲਨਾਡੂ ਦੀ ਕੁੜੀ ਨਾਲ ਸੀ। ਸਾਡਾ ਮਤਲਬ ਕਾਫੀ ਟੱਕਰ ਦਾ ਮੈਚ ਚੱਲ ਰਿਹਾ ਸੀ, ਪਰ ਐਂਡ 'ਚ ਦੋ ਪੁਆਇੰਟ ਉਹ ਲੈ ਗਈ ਤਾਂ ਉਹਦੇ ਲਈ ਜਿੱਤ।
ਕਿੰਨੇ ਸਾਲ ਦੀ ਉਮਰ 'ਚ ਤੁਸੀਂ ਜਿਹੜੀ ਗੇਮ ਹੈ ਸਟਾਰਟ ਕੀਤੀ ਸੀ ਬੈਡਮਿੰਟਨ?
ਮੈਂ ਛੇ ਸਾਲ ਦੀ ਉਮਰ 'ਚ ਖੇਡਣਾ ਸ਼ੁਰੂ ਕਰ ਦਿੱਤਾ ਸੀ ਅਤੇ ਹੁਣ ਤੱਕ ਖੇਡ।
ਕਿਸ ਤਰੀਕੇ ਦਾ ਸਫ਼ਰ ਰਿਹਾ, ਜਦੋਂ ਸ਼ੁਰੂਆਤ ਕੀਤੀ ਉਦੋਂ ਲੈ ਕੇ ਹੁਣ ਤੱਕ ਕਿਵੇਂ ਦਾ ਸਫ਼ਰ ਰਿਹਾ?
ਥੋੜ੍ਹਾ ਮੁਸ਼ਕਿਲ ਸੀ ਬਹੁਤ, ਹਾ ਹਾਰਡ ਵਰਕ ਜ਼ਰੂਰੀ ਸੀ ਅਤੇ ਸ ਫਲ ਤਾਂ ਮਿਲਦਾ ਹੀ ਹੈ ਹਾਰਡ ਵਰਕ ਦਾ ਤਾਂ।
ਫੈਮਿਲੀ ਸਪੋਰਟ ਕਿਵੇਂ ਰਹੀ ਤੁਹਾਨੂੰ?
ਪਾਪਾ ਮੰਮਾ ਦੋਨੋਂ ਬਹੁਤ ਸਪੋਰਟਿਵ ਹੈ। ਪਾਪਾ ਹਮੇਸ਼ਾ ਨਾਲ ਜਾਂਦੇ ਹੈ ਕਿਤੇ ਵੀ ਗੇਮਸ ਹੋਣ ਅਤੇ ਮੰਮੀ ਵੀ ਬਹੁਤ ਸਪੋਰਟ ਕਰਦੇ, ਉਹ ਵੀ ਨਾਲ ਜਾਂਦੇ ਰਹੇ ਹਮੇਸ਼ਾ।
ਹਾਂ, ਕਿੰਨਾ ਕੁ ਟਾਈਮ ਦਿੰਦੇ ਹੋ ਗੇਮ ਨੂੰ ਜਾਂ ਤੁਹਾਡੀ ਪ੍ਰੈਕਟਿਸ ਕਿਸ ਲੈਵਲ ਦੀ ਰਹੀ ਹੈ, ਕਿੰਨੇ ਵਜੇ?